17 ਤਰੀਕ ਰਾਤ ਨੂੰ ਲੜਕੀ ਚਲੀ ਗਈ ਸੀ ਤੇ ਅਸੀਂ ਥਾਣੇ ਰਿਪੋਰਟ ਲਿਖਾਈ। ਸਾਡੇ ਮਤਲਬ 2-4 ਦਿਨ ਤਾਂ ਸਾਡੇ ਐਵੇਂ ਹੀ ਪਾਲ ਗਏ, ਹਫ਼ਤਾ, ਤੇ ਉਹਨਾਂ ਪਰਚਾ ਨਹੀਂ ਕੱਟਿਆ। ਉਸ ਤੋਂ ਬਾਅਦ ਉਹਨਾਂ 25 ਤਰੀਕ ਨੂੰ ਪਰਚਾ ਕੱਟਿਆ ਗਿਆ ਤੇ ਉਹਨਾਂ ਇੱਕ ਬੰਦਾ ਅਰੈਸਟ ਕੀਤਾ ਹੈ, ਦੋ ਬੰਦੇ ਅਜੇ ਬਾਹਰ ਹੈਗੇ ਨੇ। ਮੁੰਡਾ ਹੈਗਾ ਫਿਰੋਜ਼ਪੁਰ ਏਰੀਏ ਦਾ ਤੇ ਉਹ ਆਦੀ ਭੂਆ ਦੇ ਕੋਲ ਰਹਿੰਦਾ ਸੀ ਇੱਥੇ। ਉਹਦੇ ਦੋ ਭੂਆ ਵਿਆਹੀਆਂ ਹੋਈਆਂ ਨੇ, ਉਹਦਾ ਤਾਇਆ ਵੀ ਰਹਿੰਦਾ ਇੱਥੇ ਰਹਿੰਦਾ ਹੈ ਤੇ ਉਹਨਾਂ ਨੂੰ ਕੋਈ ਅਰੈਸਟ ਨਹੀਂ ਕਰ ਰਿਹਾ, ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਗਏ ਸੀ ਥਾਣੇ, ਕਈਆਂ ਵਾਰੀ ਹੋ ਆਏ, ਅੱਗੋਂ ਕੋਈ ਸਾਡੀ ਸੁਣਾਈ ਨਹੀਂ। ਅਸੀਂ DSP ਸਾਹਿਬ ਕੋਲ ਵੀ ਗਏ, ਉਹਨਾਂ ਵੀ ਇਹ ਗੱਲ ਕਹੀ, ਇਹ ਜੀ ਇਹ ਜਿਨ੍ਹਾਂ ਦੇ ਕੋਲ ਰੁਕਿਆ ਹੋਵੇਗਾ ਅਸੀਂ ਉਹਨਾਂ ਦੀ ਵੀ ਕਾਰਵਾਈ ਕਰਾਂਗੇ। ਮੰਨ ਲਓ ਜਿਹੜਾ ਉਹਨੂੰ ਕਾਰਵਾਈ, ਜਿਹੜਾ ਉਹਨੂੰ ਮੰਨ ਲਓ ਕੋਈ ਸਪੋਰਟ ਕਰ ਰਿਹਾ, ਉਹਦੇ 'ਤੇ ਵੀ ਕਾਰਵਾਈ ਕੀਤੀ ਜਾਵੇਗੀ। ਅਜੇ ਕੋਈ ਕਾਰਵਾਈ ਨਹੀਂ। ਉਹਨਾਂ ਕਿਹਾ ਸੀ ਜੋ ਕੋਈ ਦੂਜਾ ਬੰਦਾ ਮੰਨ ਲਓ ਕਰਦਾ, ਉਹਦੇ ਵੀ ਅਸੀਂ ਉਹਦੇ 'ਤੇ ਕਾਰਵਾਈ ਕੀਤੀ ਜਾਵੇਗੀ। ਬਾਕੀ ਅਸੀਂ ਉਹਦੀ ਬਦਲੇ ਦੂਸਰਾ ਬੰਦਾ ਵੀ ਚੱਕ ਲਵਾਂਗੇ, ਪਰ ਅਜੇ ਤੱਕ ਕੋਈ ਉਹਨਾਂ ਨੇ ਬੰਦਾ ਨਹੀਂ ਚੱਕਿਆ। ਲੜਕੀ ਜੀ ਨਾਬਾਲਗ ਸੀ, ਉਹਦੀ 16 ਸਾਲ ਤੇ 11 ਮਹੀਨੇ ਉਮਰ ਸੀ। ਉਹਨਾਂ ਦੇ ਘਟਨਾ ਵਾਪਰੀ ਹੈ। ਅਜੇ ਤੱਕ ਸਾਨੂੰ ਪਤਾ ਨਹੀਂ ਲੱਗ ਰਿਹਾ ਇਹਨਾਂ ਨੇ ਖਤਮ ਕਰ ਦਿੱਤਾ ਕਿ ਜਿੰਦਾ ਹੈ। ਅਜੇ ਤੱਕ ਸਾਨੂੰ ਕੋਈ ਸਬੂਤ ਨਹੀਂ ਮਿਲ ਰਿਹਾ। ਮੁੰਡਾ ਜੀ ਫਿਰੋਜ਼ਪੁਰ ਦਾ ਹੈਗਾ ਸੀ, ਮੁੰਡਾ ਫਿਰੋਜ਼ਪੁਰ ਪਿੰਡ ਦਾ ਪਛਾੜੀਆਂ ਹੈਗਾ ਸੀ ਜੀ। ਸਾਡੇ ਪਿੰਡ ਆਇਆ ਸੀ, ਉਹਦੀਆਂ ਦੋ ਭੂਆ ਵਿਆਹੀਆਂ ਹੋਈਆਂ ਨੇ, ਉਹਦਾ ਤਾਇਆ ਵੀ ਇੱਥੇ ਪਿੰਡ ਦੇ ਵਿੱਚ ਰਹਿੰਦਾ ਇੱਕ। ਉਹਦੇ ਤਾਏ 'ਤੇ ਗ੍ਰਿਫਤਾਰੀ ਹੋਈ ਹੈ, ਬਾਕੀਆਂ 'ਤੇ ਕੋਈ ਗ੍ਰਿਫਤਾਰੀ ਨਹੀਂ ਹੋ ਰਹੀ। ਅਸੀਂ ਬੜੇ ਪਰੇਸ਼ਾਨ ਹੈ ਤੇ ਬਹੁਤ ਹੀ ਦੁਖੀ ਹੋਏ ਫਿਰਦੇ ਹਾਂ। ਇਹ ਕਹਿੰਦੇ ਅਸੀਂ ਕਾਰਵਾਈ ਕਰ ਦੇਵਾਂਗੇ, ਅਸੀਂ ਸਾਨੂੰ ਬੰਦੇ ਦੱਸੋ ਕਿੱਥੇ ਹੈਗੇ ਨੇ, ਅਸੀਂ ਦੱਸਣਾ ਹੈ ਤੇ ਫਿਰ ਕਾਹਦੀ ਕਾਰਵਾਈ? ਤੇ ਅਸੀਂ ਇੱਕ ਮਹੀਨਾ ਤੇ ਅੱਜ 4-5 ਦਿਨ ਹੋ ਚੱਲੇ ਨੇ, ਡੇਲੀ ਆਈਦਾ। ਸਾਨੂੰ ਜੀ ਬਹੁਤ ਵਾਰੀ ਮਿਲ ਚੁੱਕੇ ਹਾਂ। ਇਹਨੇ ਇਹ ਵੀ ਫੋਨ 'ਤੇ ਗੱਲ ਕਰਨੇ ਤੇ ਪੁੱਠੇ ਸਿੱਧੇ ਅੱਗੋਂ ਕਈਆਂ ਵਾਰੀ ਉਹ ਗੱਲਾਂ ਬੋਲਦੇ ਨੇ। ਉਹਨੇ ਕਿਹਾ ਸੀ ਜੀ ਇਹਨਾਂ ਨੂੰ ਮੰਨ ਲਓ ਤੁਹਾਡੇ ਕੋਲ ਜੀ ਲਿਖਿਆ ਹੋਇਆ ਵੀ DSP ਸਾਹਿਬ ਕੋਲ ਲਿਖਿਆ ਪਿਆ ਵੀ ਬਦਲੇ ਦਾ ਬੰਦਾ ਚੱਕਾ ਜਾ ਸਕਦਾ ਹੈ, ਕਿਉਂ ਨਹੀਂ ਚੱਕੀਚ ਰਿਹਾ? ਪਹਿਲਾਂ ਕਹਿੰਦਾ ਜੀ ਇਹ ਚੱਕ ਲੈਨੇ, ਮੁੜ ਉਲਟ ਬੋਲ ਕੇ ਫਿਰ ਇਹਨੂੰ ਫੋਨ ਕੱਟਤਾ ਥਾਣੇਦਾਰ ਨੇ। SHO ਨੂੰ 20 ਵਾਰੀ ਮਿਲ ਚੁੱਕੇ। SHO ਦਾ ਕਹਿਣਾ ਹੈ ਜੀ, ਉਹ ਕਹਿੰਦਾ ਸੀ ਮੰਨ ਲਓ ਕਾਰਵਾਈ ਸਾਡੀ ਜਾਰੀ ਹੈ, ਤੁਸੀਂ ਸਾਨੂੰ ਦੱਸੋ ਕਿੱਥੇ ਹੈਗੇ ਨੇ ਕਿੱਥੇ ਨਹੀਂ। ਸਾਨੂੰ ਹੁਣ ਕੀ ਪਤਾ ਨੇ ਰਿਸ਼ਤੇਦਾਰੀ ਕਿੱਥੇ ਕਿੱਥੇ ਹੈ, ਕਿੱਥੇ ਰਹਿੰਦੇ ਨੇ, ਕਿ ਉਹਨਾਂ ਖਤਮ ਕਰ ਦਿੱਤਾ ਹੈ, ਇਸ ਚੀਜ਼ ਦਾ ਸਾਨੂੰ ਕੋਈ ਪਤਾ ਨਹੀਂ। ਅਸੀਂ ਜੀ SPH ਨੂੰ ਮਿਲੇ, ਉਹਨਾਂ ਨੇ ਤਾੜਿਆ ਸੀ ਇੱਕ ਵਾਰੀ, ਦੋ ਵਾਰੀ। ਉਹਨਾਂ ਨੇ ਇੱਕ ਬੰਦਾ ਅਰੈਸਟ ਕੀਤਾ। ਉਹ ਫਿਰ ਉੱਦਣ ਅਸੀਂ ਗਏ ਸੀ, ਉਹਨਾਂ ਨੇ ਇਹ ਗੱਲ ਕੀਤੀ ਵੀ ਅੱਧਾ ਪਿੰਡ ਮੇਰੇ ਕੋਲ ਆ ਬੈਠਾ ਹੈ, ਤੁਸੀਂ ਬੰਦੇ ਅਰੈਸਟ ਕਰੋ, ਕਿਉਂ ਨਹੀਂ ਕਰ ਰਹੇ ਨੇ ਤੁਸੀਂ, ਉਹਨਾਂ ਦੀ ਭੱਜ ਦੌੜ ਕਰੋ, ਉਹਨਾਂ ਨੂੰ ਫੜੋ।
ਨਾਬਾਲਗ ਲੜਕੀ ਹੈ, ਉਹਦੇ ਨਾਲ ਕੁਛ ਵੀ ਹੋ ਸਕਦਾ। ਮਹੀਨੇ ਦੇ ਵਿੱਚ 20-25 ਦਿਨ ਤਾਂ ਆ ਚੁੱਕੇ। ਬਹੁਤ ਜੀ ਪਰੇਸ਼ਾਨੀ ਹੈ ਜੀ, ਬਹੁਤ ਪਰੇਸ਼ਾਨ। ਮੰਗ ਜੀ ਸਾਡੀ ਇਹ ਹੈ, ਸਾਡੀ ਕੁੜੀ ਸਾਨੂੰ ਵਾਪਸ ਕੀਤੀ ਜਾਵੇ, ਇਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਜੇਲ੍ਹ ਦੇ ਵਿੱਚ ਤੁੰਨਿਆ ਜਾਵੇ ਬਾਕੀ ਜਿਹੜੇ ਬੰਦੇ।
ਜੀ ਅਸੀਂ ਮਿਲਣ ਆਏ ਹਾਂ ਵੀ ਸਾਡਾ ਕੱਖ ਨਹੀਂ ਬਣ ਰਿਹਾ ਤੇ ਮੇਰੀ ਪੋਤਰੀ, ਕੋਈ ਸੁਣਾਈ ਨਹੀਂ ਥਾਣੇ ਵਾਲੇ ਕਰ ਰਹੇ, ਕੋਈ ਕੁਛ ਨਹੀਂ। ਅਸੀਂ ਮਹੀਨੇ ਨਾਲ ਉੱਤੇ ਦਿਨ ਹੋ ਚੱਲੇ ਨੂੰ ਰੁਲਦੇ ਫਿਰਨੇ। ਉਮਰ ਵੀ ਛੋਟੀ ਨਾਬਾਲਗ ਸੀ ਤੇ ਇਹਨਾਂ ਕੋਈ ਸੁਣਾਈ ਨਹੀਂ, ਸਾਨੂੰ ਜਾਣਿਆਂ ਤੇ ਝਿੜਕਾਂ ਅੱਗੋਂ ਮਿਲਦੀਆਂ ਦੀਆਂ। ਪੁਲਿਸ ਨੇ ਇਹਨਾਂ ਕੋਲੋਂ ਰੁਪਈਆ ਖਾ ਲਿਆ ਹੈ। ਅਸੀਂ ਰੁਲਦੇ ਫਿਰਨੇ ਗਰੀਬ ਬੰਦੇ, ਕੋਈ ਸਾਡੀ ਸੁਣਾਈ ਨਹੀਂ ਹੋ ਰਹੀ। ਅਸੀਂ ਤਾਂ ਸੱਜੀ ਦਿਹਾੜੀ ਤੇ ਗਏ ਸੀ ਤੇ ਜੇ ਦਿਹਾੜੀ ਕਰ ਲੈਂਦੇ ਸੀ ਤੇ ਰੋਟੀ ਬਣਦੀ ਸੀ, ਨਹੀਂ ਤਾਂ ਭੁੱਖੇ ਵੀ ਸੌਂ ਜਾਂਦੇ ਸੀ। ਤੇ ਹੁਣ ਸਾਡੇ ਨਾਲ ਆਹ ਹਾਲ ਹੋ ਰਿਹਾ, ਲਗਾਤਾਰ ਹੀ ਚੱਕਰ ਕੱਟ ਰਹੇ ਹਾਂ ਜੀ। ਮੰਗ ਕਰਨਾ ਚਾਹੁੰਦੇ ਜੀ, ਜੇ ਕੁੜੀ ਵਾਪਸ ਆ ਜਾਵੇ ਤੇ ਇਹਨਾਂ ਤੇ ਕਾਰਵਾਈ ਜੋ ਵੀ ਹੈ, ਇਹਨਾਂ ਨੂੰ ਬੰਨਣ ਛੱਡਣ ਇਹਨਾਂ ਤੇ ਕੀਤਾ ਜਾਵੇ। ਕੋਈ ਕਾਰਵਾਈ ਨਹੀਂ ਕੀਤੀ ਜੀ। ਕਦਾ ਗੇੜਾ ਲਾ ਦੇ ਜੀ, ਅਸੀਂ ਕਰਾਂਗੇ ਕਰਾਵਾਂਗੇ, ਐਵੇਂ ਟਾਲੀ ਫਿਰਦੇ ਨੂੰ। ਹੁਣ ਸਾਨੂੰ ਰਾਤ ਨੂੰ ਜਾਂਦੇ ਨੂੰ ਸਾਨੂੰ ਉੱਤੇ ਦਬਾਅ ਪਾਉਂਦੇ ਨੂੰ, ਤੁਹਾਨੂੰ ਵੱਢ ਦੇਵਾਂਗੇ ਤੁਹਾਨੂੰ। ਉਹ ਮੁੰਡਾ ਵੀ ਪਹਿਲੇ ਬੋਲਦਾ ਸੀ, ਮੈਂ ਗੋਲੀ ਮਾਰ ਦਿਆਂਦਾ ਤੁਹਾਨੂੰ, ਐਂ ਕਰ ਦਿਆਂਦਾ। ਤੇ ਅਸੀਂ ਜੀ ਲੁੱਕ ਛੱਪ ਤੇ ਗੁਜ਼ਾਰਾ ਕਰਦੇ ਪਏ ਹਾਂ। ਧਮਕੀਆਂ ਦਿੱਤੀਆਂ ਹੋਈਆਂ ਜੀ, ਇਹ ਕਾਰਨ ਹੋਣ ਤੋਂ ਪਹਿਲੇ ਥੋੜ੍ਹਾ ਜਿਹਾ 2-4 ਦਿਨ ਆਂਦਾ ਮੈਂ ਤੁਹਾਨੂੰ ਗੋਲੀ ਮਾਰ ਦਿਆਂਦਾ। ਇੱਕ ਮੇਰਾ ਪੋਤਰਾ ਹੈ ਤੇ ਬੜੇ ਪਰੇਸ਼ਾਨ ਹੈ। ਮੁੰਡੇ ਨੇ ਧਮਕੀਆਂ ਦਿੱਤੀਆਂ ਸੀ, ਮੈਂ ਗੋਲੀ ਮਾਰ ਦਿਆਂਦਾ ਤੁਹਾਨੂੰ ਸਾਰਿਆਂ ਨੂੰ।
ਤੇ ਇਹਦੇ ਬਾਰੇ ਦੱਸਿਆ ਨਹੀਂ ਇਹਨਾਂ ਪੁਲਿਸ ਵਾਲਿਆਂ ਨੂੰ?
ਇਹਨਾਂ ਨੂੰ ਜੀ ਦੱਸਿਆ ਹੈ, ਇਹ ਸੁਣਦੇ ਹੀ ਨਹੀਂ, ਕੋਈ ਸੁਣਾਈ ਨਹੀਂ ਕਰ ਰਹੇ।